ਫਿਰੋਜ਼ਪੁਰ ਦੀ ਐਸਐਸਪੀ ਮੈਡਮ ਸੋਨੀਆ ਮਿਸ਼ਰਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਲੋਹੜੀ ਦਾ ਤਿਉਹਾਰ, ਜਿਸ ਮੌਕੇ ਢੋਲ ਨਗਾੜਿਆਂ ਦੇ ਨਾਲ ਬੜੀ ਹੀ ਧੂਮਧਾਮ ਦੇ ਨਾਲ ਲੋਕਾਂ ਦੇ ਨਾਲ ਇਹ ਤਿਉਹਾਰ ਮਨਾਇਆ ਗਿਆ। ਦੱਸਦੇ ਕਿ ਫਿਰੋਜ਼ਪੁਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਲੋਹੜੀ ਦਾ ਤਿਉਹਾਰ ਪੰਜਾਬ ਪੁਲਿਸ ਦੇ ਵੱਲੋਂ ਜਨਤਾ ਦੇ ਨਾਲ ਮਨਾਇਆ ਗਿਆ ਤੇ ਨਾਲੋਂ ਨਾਲ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ ਬਾਰੇ ਜਾਗਰੂਕ ਵੀ ਕੀਤਾ ਗਿਆ। ਦੱਸਦੀ ਕਿ ਫਿਰੋਜ਼ਪੁਰ ਛਾਉਣੀ ਦੇ ਵਿੱਚ ਸੱਤ ਨੰਬਰ ਚੁੰਗੀ ਦਾ ਇਹ ਮਾਮਲਾ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਟ੍ਰੈਫਿਕ ਦਾ ਪਾਲਣ ਕਰਨ ਦੇ ਉਦੇਸ਼ ਨੂੰ ਲੈ ਕੇ ਇੱਕ ਸੇਫਟੀ ਪੁਆਇੰਟ ਵੀ ਬਣਾਇਆ ਗਿਆ ਤੇ ਲੋਹੜੀ ਦਾ ਤਿਉਹਾਰ ਵੀ ਮਨਾਇਆ ਗਿਆ। ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਐਸਪੀਡੀ ਰਣਧੀਰ ਕੁਮਾਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਐਸਐਸਪੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਜਿਹਾ ਪਹਿਲੀ ਵਾਰ ਹੋਇਆ ਕਿ ਲੋਹੜੀ ਦਾ ਤਿਉਹਾਰ ਪੁਲਿਸ ਦੇ ਵੱਲੋਂ ਆਮ ਲੋਕਾਂ ਦੇ ਨਾਲ ਮਨਾਇਆ ਗਿਆ ਤੇ ਇਸੇ ਤਿਉਹਾਰ ਦੇ ਨਾਲ ਨਾਲ ਉਹਨਾਂ ਨੂੰ ਟ੍ਰੈਫਿਕ ਦੇ ਪ੍ਰਤੀ ਜਾਗਰੂਕ ਵੀ ਕੀਤਾ ਗਿਆ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਉਹਨਾਂ ਨੂੰ ਅਪੀਲ ਕੀਤੀ ਗਈ ਹੈ ਤੇ ਉਹਨਾਂ ਜਨਤਾ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਟ੍ਰੈਫਿਕ ਨਿਯਮਾਂ ਦਾ ਪਾਲਣ ਕੀਤਾ ਜਾਵੇ। ਦੱਸਦੀ ਕਿ ਉੱਥੇ ਕੁਝ ਦੇਰ ਬਾਅਦ ਜਿਹੜੀਆਂ ਲੋਹੜੀ ਮੰਗਣ ਵਾਲੀਆਂ ਕੁਝ ਮਹਿਲਾਵਾਂ ਵੀ ਇਕੱਠੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਢੋਲ ਦੀ ਥਾਪ ਤੇ ਜੰਮ ਕੇ ਗਿੱਧਾ ਵੀ ਪਾਇਆ ਤੇ ਪੁਲਿਸ ਦੇ ਵੱਲੋਂ ਇੱਥੇ ਲੋਕਾਂ ਨੂੰ ਵਧਾਈ ਵੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇੱਥੇ ਜੰਮ ਕੇ ਉਤਸ਼ਾਹ ਦੇ ਨਾਲ ਖੁਸ਼ ਹੋ ਕੇ ਜਨਤਾ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਇਸ ਤਿਉਹਾਰ ਨੂੰ ਮਨਾਇਆ ਗਿਆ। ਇੱਕ ਭਾਈਚਾਰਕ ਸਾਂਝ ਦਾ ਤੇ ਸੱਭਿਆਚਾਰ ਕਿਸ ਤਰੀਕੇ ਦਾ ਪੰਜਾਬ ਦਾ, ਉਸ ਦਾ ਵੀ ਸੁਨੇਹਾ ਦਿੱਤਾ ਗਿਆ।
बहुत खुशी का त्यौहार है, सब मिलजुल के बहुत अच्छी रिस्पेक्ट करी है। ये त्यौहार बहुत अच्छा मनाया गया सारों के लिए और हर साल मनाना चाहिए। पुलिस मुलाजिम हमारी बहुत रिस्पेक्ट करते हैं, हर जगह सबकी रिस्पेक्ट करते हैं। जितने मुलाजिम हैं हमारे साथ खड़े होते हैं, हर जगह बहुत रिस्पेक्ट करते हैं हमारी। ये त्यौहार बहुत खुशियों का खुशियों का त्यौहार है, हर किसी को मिलजुल के त्यौहार मनाना चाहिए।
ਕੀਤਾ ਜਾ ਰਿਹਾ ਜੀ?
ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਲੋਹੜੀ ਦੀ ਲੱਖ ਲੱਖ ਵਧਾਈਆਂ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਾ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ, ਉਹ ਨਿਰਦੇਸ਼ ਮੁਤਾਬਿਕ ਜਿਵੇਂ ਤੁਸੀਂ ਜਾਣਦੇ ਹੋ ਕਿ ਜਿੰਨੇ ਪੁਲਿਸ ਮੁਲਾਜ਼ਮ ਹੈ ਤੇ ਟ੍ਰੈਫਿਕ ਦੇ ਮੁਲਾਜ਼ਮ ਹੈ, ਚੌਵੀ ਘੰਟੇ ਤੁਹਾਡੀ ਸਹੂਲੀਅਤ ਤੇ ਸੇਵਾ ਵਾਸਤੇ ਰੋਡ ਤੇ ਰਹਿੰਦੇ ਨੇ ਤੇ ਫੀਲਡ 'ਚ ਰਹਿੰਦੇ ਨੇ। ਤੇ ਇਹ ਲੋਹੜੀ ਦਾ ਪਰਵ ਜਿੱਥੇ ਉਹਨਾਂ ਦੀ ਡਿਊਟੀ ਹੁੰਦੀ ਹੈ, ਉੱਥੇ ਹੀ ਮਨਾਇਆ ਜਾ ਰਿਹਾ ਹੈ ਸਾਡੇ ਪੁਲਿਸ ਫੈਮਿਲੀ ਦੇ ਨਾਲ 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 ਜਿਹੜੇ ਲੋਕ ਨੇ, ਜਿਹੜੇ ਹੁਣ ਟਰੈਵਲ ਕਰ ਰਹੇ ਹੈ, ਉਹਨੂੰ ਵੀ ਇਹ ਲੋਹੜੀ ਦੇ ਪਾਵਨ ਪਰਵ 'ਚ ਸ਼ਾਮਿਲ ਕੀਤਾ ਗਿਆ ਹੈ। ਇਹਦੇ ਨਾਲ ਡੀਐਸਪੀ ਹੈੱਡਕੁਆਟਰ ਸ੍ਰੀ ਅਰੁਣ ਮੁੰਡਨ ਜੀ ਦਾ ਇੱਕ ਬੜਾ ਹੀ ਅਨੋਖਾ ਉਪਰਾਲਾ ਰਿਹਾ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੈਲਫੀ ਪੁਆਇੰਟ ਬਣਾਇਆ ਗਿਆ ਹੈ। ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਸਾਂਝ ਫਿਰੋਜ਼ਪੁਰ ਟ੍ਰੈਫਿਕ ਪੁਲਿਸ ਦੇ ਜਿਹੜੇ ਪੈਂਪਲੇਟ ਹੈ, ਜਿਸ ਵਿੱਚ ਹਰ ਤਰੀਕੇ ਦੇ ਜਿਹੜੇ ਸਿਗਨਲ ਹੈਗੇ ਉਹ ਲਿਖਿਆ ਹੋਇਆ ਹੈ, ਇਹ ਵੀ ਅਵੇਅਰਨੈਸ ਵਾਸਤੇ ਲੋਕਾਂ ਨੂੰ ਲੋਹੜੀ ਦੇ ਪਰਵ ਤੇ ਦਿੱਤਾ ਜਾ ਰਿਹਾ ਹੈ। ਇਹਦੇ ਨਾਲ ਨਾਲ ਜਿਹੜੇ ਲੋਕ ਲੋਕਾਂ ਨੇ ਟ੍ਰੈਫਿਕ ਨਿਯਮਾਂ ਦਾ ਪਾਲਨ ਕੀਤਾ ਹੈਗਾ, ਹੈਲਮਟ ਪਾਈ ਹੈ ਜਾਂ ਰੈੱਡ ਲਾਈਟ ਤੇ ਰੁਕ ਰਹੇ ਨੇ, ਉਹਨੂੰ ਵੀ thank you ਕਿਹਾ ਜਾ ਰਿਹਾ ਹੈ। ਨਾਲ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ ਤੇ ਲੋਹੜੀ ਦੇ ਪਰਵ 'ਚ ਵੀ ਸ਼ਾਮਿਲ ਕਰਾਇਆ ਜਾ ਰਿਹਾ ਹੈ ਜੀ। ਅੱਜ ਜਿਹੜਾ ਅਨੋਖਾ ਉਪਰਾਲਾ, ਯੂਨੀਕ ਉਪਰਾਲਾ ਫਿਰੋਜ਼ਪੁਰ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਇਹ ਇਨੀਸ਼ੀਏਟਿਵ ਲਈ ਡੀਐਸਪੀ ਹੈੱਡਕੁਆਟਰ ਸ੍ਰੀ ਅਰੁਣ ਮੰਡਨ ਦੀ ਜੀ ਦਾ ਜਿਹੜਾ ਐਪਰੀਸੀਏਸ਼ਨ ਹੈ, ਉਹ ਵੀ ਉੱਪਰ ਅਫਸਰਾਂ ਨੂੰ ਲਿਖ ਕੇ ਭੇਜਿਆ ਜਾ ਰਿਹਾ ਜੀ।
ਇਹ ਸਰ ਜਿਹੜੀ ਅ, ਫ- ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਨਿਵੇਕਲੀ ਪਹਿਲ ਆ, ਬੜੀ ਹੀ ਸ਼ਲਾਘਾਯੋਗ ਆ। ਇਸ ਮਾਧਿਅਮ ਰਾਹੀਂ, ਸਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕੀ ਮੈਸੇਜ ਦਿੰਦੇ ਹੋ?
ਨਵੇਕਲੀ ਪਹਿਲ ਇੱਕ ਬਹੁਤ ਹੀ ਜਿਹੜਾ ਵਧੀਆ ਉਪਰਾਲਾ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਲਾਂਚ ਕੀਤਾ ਗਿਆ ਸੀ। ਸਾਡੀ ਆਹ ਜਨਤਾ ਤੋਂ ਅਪੀਲ ਹੈ ਕਿ ਜੇ ਕਿਸੇ ਕੋਲ ਕਿਸੇ ਵੀ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਕੋਈ ਨਸ਼ਾ ਵੇਚਣ ਵਾਲੇ ਦੀ ਹੋਵੇ, ਤਾਂ ਉਹ ਸਾਡੇ ਪੁਲਿਸ ਕੰਟਰੋਲ ਰੂਮ ਨੰਬਰ ਜਾਂ ਸਾਡੇ ਫੋਨ ਨੰਬਰ ਤੇ ਉਹ ਤੁਸੀਂ ਦਿਓ। ਜਿਹੜੀ ਪੁਲਿਸ ਹੈ, ਉਹਦੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਉਹ ਕਰੂਗੀ। ਨਾਲ ਨਾਲ ਜਿਹੜੀ ਨਵੀਂ ਪਹਿਲ ਸੀ, ਇਹ ਨਵੀਂ ਤਾਂ ਸੀ ਕਿ ਜਿਹੜਾ ਪੰਜਾਹ ਪਰਸੈਂਟ ਜਿਹੜਾ ਸਾਡਾ ਪੋਪੂਲੇਸ਼ਨ ਹੈ ਮਹਿਲਾਵਾਂ ਦਾ, ਉਹਨੂੰ ਵੀ ਇਹ ਜਿਹੜੀ ਮੁਹਿੰਮ 'ਚ ਸ਼ਾਮਿਲ ਕੀਤਾ ਗਿਆ ਹੈ ਜੀ।